ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਤੁਹਾਡਾ ਸ਼ਾਂਤ ਸੁਭਾਅ ਤੇ ਸਥਿਰ ਦਿਮਾਗ ਹੀ ਹਰ ਚੀਜ਼ ਦਾ ਬ੍ਰਹਮਾਸਤਰ ਹੈ, ਖਾਸ ਤੌਰ ਤੇ ਤੁਹਾਡੀ ਜ਼ਿੰਦਗੀ ਦਾ ਬ੍ਰਹਮਾਸਤਰ ਹੈ। ਅਗਰ ਤੁਹਾਡਾ ਸੁਭਾਅ ਸ਼ਾਂਤ ਹੈ, ਮਤਲਬ ਹਰ ਸਿਚੁਏਸ਼ਨ ਨੂੰ ਤੁਸੀਂ ਪਹਿਲਾਂ ਸੁਣ ਕੇ, ਫਿਰ ਦੇਖ ਕੇ, ਫਿਰ ਸਮਝ ਕੇ, ਕਿਉਂਕਿ ਹਰ ਚੀਜ਼ ਨਾ ਪਹਿਲਾਂ ਸਾਡੇ ਕੰਨ 'ਚ ਪੈਂਦੀ ਆ ਤੇ ਉਸ ਤੋਂ ਬਾਅਦ ਨਾਲ ਹੀ ਅਸੀਂ ਉਸ ਬਾਰੇ ਆਪਣੇ ਦਿਮਾਗ 'ਚ ਚੀਜ਼ਾਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਹਾਂ। ਫਿਰ ਕਹਿੰਦੇ ਹਾਂ ਕਿ ਪਹਿਲਾਂ ਦੇਖ ਲਈਏ, ਸੋਚ ਲਈਏ ਤੇ ਫਿਰ ਹੀ ਬੋਲਣਾ ਚਾਹੀਦਾ, ਕਿਉਂਕਿ ਕੁਦਰਤ ਨੇ ਜਿਸ ਤਰ੍ਹਾਂ ਨਾਲ ਇਹ ਸਿਸਟਮ ਬਣਾਇਆ ਇਹਨੇ, ਅਗਰ ਅਸੀਂ ਉਸ ਮੁਤਾਬਕ ਹੀ ਚੱਲਦੇ ਹਾਂ, ਨਾ ਦੇਖਿਆ ਨਾ ਸੋਚਿਆ ਕੁਝ ਨਾ ਕੁਝ ਬੋਲ ਦਿੱਤਾ, ਕਿੰਨਾ ਗਲਤ ਹੋ ਜਾਂਦਾ। ਲੈ ਮੈਨੂੰ ਪਤਾ ਨਹੀਂ ਸੀ, ਪਹਿਲਾਂ ਪਤਾ ਹੀ ਨਹੀਂ ਸੀ ਤੇ ਫਿਰ ਅਸੀਂ ਸਭ ਤੋਂ ਪਹਿਲਾਂ ਪਤਾ ਇੱਥੋਂ ਦਿਮਾਗ 'ਚੋਂ ਲੱਗਣਾ ਹਰ ਚੀਜ਼ ਦਾ, ਤੇ ਫਿਰ ਇਹਨੂੰ ਅਸੀਂ ਕਿਉਂ ਯੂਜ਼ ਕੀਤਾ, ਮਤਲਬ ਬੋਲੇ ਕਿਉਂ? ਤਾਂ ਸਥਿਰ ਦਿਮਾਗ, ਸਥਿਰ ਦਿਮਾਗ ਦਾ ਮਤਲਬ ਕੀ ਹੈ ਕਿ ਉਸਨੇ ਹਰ ਚੀਜ਼ ਨੂੰ ਪਹਿਲਾਂ ਦੇਖਿਆ, ਦਿਮਾਗ 'ਚ ਜਾਂਦੀ ਹੈ ਹਰ ਚੀਜ਼, ਫਿਰ ਅਸੀਂ ਸੋਚਦੇ ਹਾਂ, ਫਿਰ ਅਸੀਂ ਦੇਖਦੇ ਹਾਂ, ਫਿਰ ਅਸੀਂ ਉਸ ਚੀਜ਼ ਨੂੰ ਮਹਿਸੂਸ ਕਰਦੇ ਹਾਂ, ਫਿਰ ਅਸੀਂ ਉਸ ਬਾਰੇ ਵਿਚਾਰ ਜਾਂ ਬੋਲਦੇ ਹਾਂ ਤੇ ਉਸ ਬਾਰੇ ਆਪਣਾ ਕੁਝ ਨਾ ਕੁਝ ਦੱਸਦੇ ਹਾਂ। ਇਸੇ ਤਰ੍ਹਾਂ ਨਾਲ ਹੀ ਅਗਰ ਜ਼ਿੰਦਗੀ ਦੇ ਵਿੱਚ ਅਸੀਂ ਇਸੇ ਤਰ੍ਹਾਂ ਵਿਚਰਦੇ ਰਹੀਏ, ਹਰ ਚੀਜ਼ ਦੇ ਲਈ ਦੇਖ ਕੇ, ਸੋਚ ਕੇ, ਸਮਝ ਕੇ, ਯਾਨੀ ਕਿ ਸ਼ਾਂਤ ਸੁਭਾਅ ਨਾਲ, ਸਥਿਰ ਦਿਮਾਗ ਨਾਲ ਸੋਚ ਸਮਝ ਕੇ ਅਗਰ ਸਾਡੀ ਜ਼ਿੰਦਗੀ ਬੀਤਦੀ ਹੈ, ਤਾਂ ਮੰਨ ਲਓ ਇਹ ਬ੍ਰਹਮਾਸਤਰ ਨੇ ਤੁਹਾਡੇ, ਤੁਹਾਨੂੰ ਬਹੁਲੀਆਂ ਪਰੇਸ਼ਾਨੀਆਂ ਜ਼ਿੰਦਗੀ 'ਚ ਆਉਣੀਆਂ ਹੀ ਨਹੀਂ। ਆਉਂਦੀਆਂ ਕਿਉਂ ਨੇ? ਅੱਛਾ, ਅਸੀਂ ਨਾ ਆਪਣੀਆਂ ਪਰੇਸ਼ਾਨੀਆਂ ਲਈ ਜ਼ਿੰਮੇਵਾਰ ਆਪ ਹਾਂ। ਇਹ ਤੇ 101% ਸਹੀ ਗੱਲ ਆ। ਜੇ ਆਪਾਂ ਕਹੀਏ ਕਿ ਕੁਦਰਤ ਦੀਆਂ ਦਿੱਤੀਆਂ ਹੋਈਆਂ ਪਰੇਸ਼ਾਨੀਆਂ ਨੇ, ਇੱਕ ਵੀ ਨਹੀਂ ਹੈ। ਸਰੀਰ ਦੀ ਪਰੇਸ਼ਾਨੀ ਜਿਹੜੀ ਹੈ ਸਾਨੂੰ ਕੁਦਰਤ ਅਗਰ ਬਚਪਨ ਤੋਂ ਦਿੰਦੀ ਹੈ ਤੇ ਆਪਾਂ ਮੰਨ ਸਕਦੇ ਹਾਂ, ਪਰ ਉਹਦੀ ਵੀ ਕੋਈ ਨਾ ਕੋਈ ਵਜ੍ਹਾ ਜ਼ਰੂਰ ਹੁੰਦੀ ਹੈ, ਹੈ ਨਾ। ਅਸੀਂ ਕੀ ਕਰਦੇ ਹਾਂ, ਅਸੀਂ ਹਰ ਚੀਜ਼ ਲਈ ਸਿਰਫ ਤੇ ਸਿਰਫ ਉੱਪਰ ਨੂੰ ਦੇਖਦੇ ਹਾਂ। ਸੱਚ ਜਾਣੋ, ਜਦੋਂ ਤੁਸੀਂ ਕੁਛ ਸੋਚ ਰਹੇ ਹੁੰਦੇ ਹੋ, ਜਦੋਂ ਤੁਸੀਂ ਜੋ ਜੋ ਸੋਚ ਰਹੇ ਹੁੰਦੇ ਹੋ, ਤਾਂ ਉਸੇ ਤਰ੍ਹਾਂ ਨਾਲ ਹੀ ਤੁਹਾਡਾ ਦਿਮਾਗ ਤੁਹਾਡੇ ਸਰੀਰ ਨੂੰ ਚਲਾਉਣਾ ਸ਼ੁਰੂ ਕਰ ਦਿੰਦਾ ਹੈ। ਇਹ ਸੱਚਾਈ ਹੈ ਜੀ। ਆਪਾਂ ਕਹਿੰਦੇ ਹਾਂ ਕਿ ਚੰਗਾ ਚੰਗਾ ਬੋਲੋ, ਆਪਾਂ ਕਹਿੰਦੇ ਹਾਂ ਚੰਗਾ ਚੰਗਾ ਸੋਚੋ। ਚੰਗਾ ਮਾੜਾ ਤੇ ਕੁਝ ਹੈ ਨਹੀਂ ਹੈ, ਪਰ ਇਹ ਜ਼ਰੂਰ ਸੋਚੋ ਕਿ ਅਸੀਂ ਕੀ ਸੋਚ ਰਹੇ ਹਾਂ, ਅਸੀਂ ਕਿਉਂ ਸੋਚ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ, ਕਿਉਂ ਕਰ ਰਹੇ ਹਾਂ। ਹਰ ਚੀਜ਼ ਦੀ ਕੁਝ ਨਾ ਕੁਝ ਵਜ੍ਹਾ ਤਾਂ ਹੈ ਨਾ। ਅੱਛਾ, ਸਾਡੇ ਨਾਲ ਕੁਝ ਇੱਦਾਂ ਹੋ ਗਿਆ, ਉਹ ਇੱਦਾਂ ਹੋ ਗਿਆ, ਫਿਰ ਐਂ ਹੋ ਗਿਆ, ਫਿਰ ਐਂ ਹੋ ਗਿਆ। ਕਹਾਣੀਆਂ ਨਾਲ ਜ਼ਿੰਦਗੀ ਥੋੜ੍ਹਾ ਹੀ ਚੱਲਦੀ ਹੈ। ਜੋ ਹੋ ਗਿਆ, ਬੀਤ ਗਿਆ, ਉਹ ਜਾਣ ਦਿੱਤਾ। ਜੋ ਹੋ ਗਿਆ, ਬੀਤ ਗਿਆ, ਉਹ ਜਾਣ ਦਿੱਤਾ। ਜਿਹੜੀ ਚੀਜ਼ ਹੋ ਰਹੀ ਹੈ ਉਹ ਸੋਚੋ ਕਿ ਇਹ ਕਿਉਂ ਹੋ ਰਹੀ ਹੈ, ਇਸ ਦਾ ਕੀ ਕਾਰਨ ਹੈ, ਇਹ ਸਾਡੇ ਨਾਲ ਹੀ ਇਹ ਘਟਨਾ ਕਿਉਂ ਵਾਪਰ ਰਹੀ ਹੈ। ਕਾਰਨ ਨੂੰ ਸਮਝ ਕੇ, ਕਾਰਨ ਨੂੰ ਲੱਭ ਕੇ ਸਥਿਰਤਾ ਨਾਲ ਤੁਸੀਂ ਹਰ ਸਮੱਸਿਆ ਦਾ ਹੱਲ ਕਰ ਸਕਦੇ ਹੋ, ਕਿਉਂਕਿ ਜਿੰਨੀ ਪਾਵਰ ਕੁਦਰਤ ਨੇ ਤੁਹਾਨੂੰ ਦਿੱਤੀ ਹੈ ਨਾ, ਇਸ ਤੋਂ ਜ਼ਿਆਦਾ ਕਿਸੇ ਹੋਰ ਨੂੰ ਨਹੀਂ ਦਿੱਤੀ। ਇਹ ਆਪਣੇ ਦਿਮਾਗ ਨੂੰ ਤੁਸੀਂ ਇੰਟਿਊਸ਼ਨ ਦੇਣੀ ਸ਼ੁਰੂ ਕਰ ਦਿਓ।
ਕਿਉਂਕਿ ਅਸੀਂ ਜੋ ਸੋਚਾਂਗੇ, ਜੋ ਆਪਣੇ ਆਲੇ ਦੁਆਲੇ ਐਨਰਜੀ ਬਣਾਵਾਂਗੇ, ਸਾਡੇ ਦਿਮਾਗ ਨੇ ਸਾਡੀ ਸਰੀਰ ਨੂੰ ਉੱਦਾਂ ਦਾ ਹੀ ਆਰਡਰ ਦੇਣਾ ਸ਼ੁਰੂ ਕਰ ਦੇਣਾ ਹੈ ਕਿ ਬਸ ਜੀ, ਬਸ ਜੀ, ਬਸ ਮਰ ਗਏ ਜੀ, ਐ ਹੋ ਗਿਆ ਜੀ, ਬੜੀ ਪਰੇਸ਼ਾਨੀ ਹੈ ਜੀ, ਬੜੀ ਪਰੇਸ਼ਾਨੀ। ਅਤੇ ਪਰੇਸ਼ਾਨੀ ਪਰੇਸ਼ਾਨੀ ਜਪਦੇ ਜਪਦੇ ਪਰੇਸ਼ਾਨੀਆਂ ਦੀ ਮਾਲਾ ਚੱਲਣ ਲੱਗ ਜਾਂਦੀ ਏ। ਫਿਰ ਕੀ ਹੋਇਆ? ਜਿਉਂਦੇ ਜੀਆਂ ਦੀਆਂ ਪਰੇਸ਼ਾਨੀਆਂ ਨੇ, ਕੀ ਹੋ ਗਿਆ ਫਿਰ? ਤਾਂ ਕੀ ਹੋਇਆ? ਬਿਮਾਰ ਵੀ ਤਾਂ ਇਨਸਾਨ ਹੀ ਹੁੰਦੇ ਆ, ਹੱਲ ਹੈ ਨਾ, ਕਰ ਲਾਂਗੇ, ਐਡੀ ਕਿਹੜੀ ਬਿਮਾਰੀ ਹੈ? ਕੁਦਰਤ ਨੇ ਸਾਡੇ ਅੰਦਰ ਹੀ ਬਿਮਾਰੀ ਨਾਲ ਲੜਨ ਵਾਲੇ ਸੈੱਲ ਦਿੱਤੇ ਆ। ਹਰ ਵਾਰ ਤੁਹਾਨੂੰ ਪਤਾ ਹੈ ਇਹ ਚੀਜ਼ ਦਾ, ਜਿਹੜੇ ਬੱਚੇ ਸਾਇੰਸ ਪੜ੍ਹਦੇ ਆ ਉਹਨਾਂ ਨੂੰ ਪਤਾ ਕਿ ਅੰਦਰੋਂ ਹੀ ਅਗਰ ਬੁਖਾਰ ਚੜ੍ਹਦਾ ਹੈ ਨਾ, ਤਾਂ ਬੁਖਾਰ ਨਾਲ ਲੜਨ ਦੇ ਸੈੱਲ ਅੰਦਰ ਹੀ ਪੈਦਾ ਹੁੰਦੇ ਆ। ਹਾਂ, ਇਹ ਠੀਕ ਆ ਕਿ ਇੱਕ ਚੀਜ਼ ਉੱਭਰ ਗਈ, ਉਹਨੂੰ ਟਾਈਮ ਲੱਗਦਾ, ਉਹਨੂੰ ਟਾਈਮ ਲੱਗਦਾ। ਅਤੇ ਜੇ ਅਸੀਂ ਹੁਣ ਹਥਿਆਰ ਹੀ ਸੁੱਟਤੇ, ਹਾਏ ਹਾਏ ਬੁਖਾਰ ਚੜ੍ਹ ਗਿਆ, 3 ਦਿਨ ਹੋ ਗਏ ਬੁਖਾਰ ਹੀ ਨਹੀਂ ਉਤਰਦਾ, ਭਾਈ ਉਹਨੇ ਉਤਰਨਾ ਹੀ 3 ਦਿਨ ਬਾਅਦ ਹੈ, ਉਹਨੇ 2-3 ਦਿਨ ਦਾ ਆਪਣਾ ਪ੍ਰੋਸੀਜਰ ਕਰਕੇ ਜਾਣਾ ਅਤੇ ਸਰੀਰ ਨੇ ਆਪਣੇ ਆਪ ਨੂੰ ਬੈਲੈਂਸ ਕਰ ਲੈਣਾ। ਅਤੇ ਕਦੋਂ ਕਰਨਾ? ਜਦੋਂ ਤੁਸੀਂ ਇਹ ਆਪਣੇ ਦਿਮਾਗ ਨੂੰ ਇਹ ਚੀਜ਼ ਦੇਣੀ ਹੈ ਕਿ ਕੀ ਹੋਇਆ, ਫਿਰ ਕੀ ਹੋਇਆ, ਮੌਸਮ ਬਦਲ ਰਿਹਾ, ਹੋ ਜਾਂਦਾ ਹੈ, ਠੀਕ ਹੋ ਜਾਣਾ ਹੈ, ਕੁਛ ਨਹੀਂ ਹੈ, ਉਹਦੇ ਕਰਕੇ ਵੀਕਨੈਸ ਹੈ, ਵੀਕਨੈਸ ਤੇ 2 ਦਿਨ 'ਚ ਠੀਕ ਹੋ ਜਾਣੀ ਹੈ। ਕਿੱਦਾਂ ਠੀਕ ਹੋਣੀ ਹੈ? ਚੰਗਾ ਖਾਵਾਂਗੇ, ਚੰਗਾ ਸੋਚਾਂਗੇ, ਮੈਡੀਟੇਸ਼ਨ ਕਰਾਂਗੇ, ਥੋੜ੍ਹੀ ਜਿਹੀ ਸੈਰ ਕਰਾਂਗੇ, ਲੈ ਇੱਦਾਂ ਠੀਕ ਹੋ ਜਾਣਾ। ਆਪਣੇ ਦਿਮਾਗ ਨੂੰ ਉਹ ਚੀਜ਼ਾਂ ਦਿਓ, ਸਿਰਫ ਦੇਣੀਆਂ ਨਹੀਂ ਹੈ, ਕਰਨੀਆਂ ਵੀ ਨੇ, ਉਹ ਚੀਜ਼ਾਂ ਨੂੰ ਪ੍ਰੈਕਟੀਕਲ ਤੌਰ 'ਤੇ ਅਜਮਾਉਣਾ ਹੀ ਹੈ। ਇੱਕ ਵਾਰ ਕੋਈ ਕਹਿ ਰਿਹਾ ਸੀ ਕਿ ਚੰਗਾ ਚੰਗਾ ਬੋਲੀ ਜਾਓ, ਚੰਗਾ ਚੰਗਾ ਬੋਲੀ ਜਾਓ, ਤੁਹਾਡਾ ਚੰਗਾ ਹੋ ਜਾਏਗਾ। ਮੈਂ ਕਿਹਾ ਜੀ ਬੋਲਣ ਨਾਲ ਤਾਂ ਚੰਗਾ ਭਾਵੇਂ ਹੋਵੇ ਨਾ ਹੋਵੇ, ਸੋਚਣ ਨਾਲ ਵੀ ਭਾਵੇਂ ਚੰਗਾ ਹੋਵੇ ਨਾ ਹੋਵੇ, ਪਰ ਤੁਹਾਡੇ ਦਿਮਾਗ ਦੀ ਜਾਗਰਤਾ ਜੋ ਹੈ ਨਾ, ਉਹ ਤੁਹਾਡੇ ਸਰੀਰ ਨੂੰ ਜਗਾਉਣਾ ਸ਼ੁਰੂ ਕਰ ਦਿੰਦੀ ਆ। ਅਤੇ ਜਦੋਂ ਤੁਸੀਂ ਇਸੇ ਤਰ੍ਹਾਂ ਦੇ ਨਾਲ ਆਪਣੇ ਔਰਾ ਐਨਰਜੀ ਨੂੰ ਸ਼ੁਭ ਕਰਦੇ ਹੋ, ਤਾਂ ਤੁਹਾਡੇ 'ਚ ਇੱਕ ਅਜੀਬ ਜਿਹੀ ਪਾਵਰ, ਅਜੀਬ ਜਿਹੀ ਸੰਤੁਸ਼ਟੀ ਜ਼ਰੂਰ ਆ ਜਾਂਦੀ ਹੈ ਕਿ ਕੀ ਗੱਲ ਹੈ, ਕੋਈ ਗੱਲ ਨਹੀਂ ਹੈ, ਫਿਰ ਕੀ ਹੋਇਆ। ਅਸੰਭਵ ਕੋਈ ਚੀਜ਼ ਹੁੰਦੀ ਨਹੀਂ ਹੈ। ਹਾਂ, ਜਦੋਂ ਤੁਸੀਂ ਮੰਨ ਲਿਆ ਕਿ ਅਸੰਭਵ ਹੈ, ਤਾਂ ਉਹ ਚੀਜ਼ ਤੁਹਾਡੇ 'ਤੇ ਹਾਵੀ ਹੋ ਗਈ, ਉਹ ਹਾਵੀ ਹੋ ਗਈ, ਕਿਉਂਕਿ ਉਹ ਤੇ ਅੱਗੇ ਹੀ ਪਾਵਰ 'ਚ ਹੈ ਕਿ ਮੈਂ ਅਸੰਭਵ ਹਾਂ, ਮੈਂ ਤੇ ਅਸੰਭਵ ਹਾਂ। ਵੀ ਕੀ ਅਸੰਭਵ ਹੈ? ਦੱਸੋ, ਦੱਸੋ ਕੀ ਅਸੰਭਵ ਹੈ? ਕੁਛ ਵੀ ਅਸੰਭਵ ਨਹੀਂ ਹੈ। ਸੋਚਣ ਨਾਲ, ਸੋਚ ਕੇ ਆਪਣੇ ਸਰੀਰ ਨੂੰ ਉਸ ਤਰ੍ਹਾਂ ਬਣਾਉਣ ਨਾਲ, ਉਸ ਤੋਂ ਬਾਅਦ ਪ੍ਰੈਕਟੀਕਲ ਤੌਰ 'ਤੇ ਉਹ ਕੰਮ ਕਰਨ ਨਾਲ ਐਨਰਜੀ ਆਉਂਦੀ ਹੈ। ਬਿਨਾਂ ਹੱਥ ਹਿਲਾਏ ਕੁਛ ਨਹੀਂ ਹੋਣਾ। ਇੱਥੇ ਜੋ ਮਰਜ਼ੀ ਸੋਚੀ ਜਾਓ, ਇੱਥੇ ਜੋ ਮਰਜ਼ੀ ਪਾਵਰ ਦੇਈ ਜਾਓ, ਪਾਵਰ ਤੇ ਤਾਂ ਮਿਲੇਗੀ ਜੇ ਫਿੱਟ ਆ, ਪਾਵਰ ਤੇ ਤਾਂ ਮਿਲੇਗੀ ਜੇ ਸਰੀਰ ਤੁਹਾਡਾ ਤੁਹਾਡੇ ਕੰਟਰੋਲ 'ਚ ਹੈ, ਪਾਵਰ ਤੇ ਤਾਂ ਮਿਲੇਗੀ ਜੇ ਦਿਮਾਗ ਮਨ ਐਨ ਤਰ੍ਹਾਂ ਨਾਲ ਸੰਤੁਸ਼ਟ ਹੈ। ਅਤੇ ਉਹਦੇ ਲਈ ਤੁਸੀਂ ਕੀ ਕਰਨਾ? ਆਪਣੇ ਆਪ ਨੂੰ ਫਿੱਟ ਰੱਖਣਾ ਹੈ, ਸੈਰ ਜ਼ਰੂਰ ਕਰਿਆ ਕਰੋ, ਜ਼ਰੂਰੀ ਹੈ। ਸਭ ਤੋਂ ਉੱਤੇ ਨਿਰੋਗੀ ਕਾਇਆ ਏ। ਅਗਰ ਸਾਡਾ ਸਰੀਰ ਠੀਕ ਹੈ। ਮੇਰਾ ਬੇਟਾ ਮੈਨੂੰ ਪੁੱਛ ਰਿਹਾ ਸੀ ਕਿ ਮੰਮਾ ਕੀ ਲੱਗਦਾ ਏ ਕਿ ਦੁਨੀਆ ਦੇ ਵਿੱਚ ਜਦੋਂ ਹੁਣ ਬਹੁਤ ਜ਼ਿਆਦਾ ਪਰੇਸ਼ਾਨੀਆਂ ਮਤਲਬ ਇਨਵਾਇਰਨਮੈਂਟ 'ਚ ਵੱਧ ਗਈਆਂ, ਕਿਉਂਕਿ ਜਦੋਂ ਸੈਰ ਕਰਨ ਜਾਈਦਾ ਨਾ, ਦਰਖਤ ਦਿਖਦੇ ਹੀ ਨਹੀਂ ਹੈ। ਆਲੇ ਦੁਆਲੇ ਖੇਤ ਆ, ਖੇਤਾਂ ਦੇ ਆਲੇ ਦੁਆਲੇ ਜਿੰਨੇ ਦਰਖਤ ਸੀ ਪੱਟ ਤੇ, ਬਸ ਖਤਮ ਕਰਤੇ, ਕਿਉਂ ਛਾਂ ਆਉਂਦੀ ਹੈ, ਕਹਿੰਦੇ ਸਾਡੀ ਫਸਲ ਨਹੀਂ ਹੁੰਦੀ। ਦੇਖੋ, ਹੈ। ਮੈਨੂੰ ਤਾਂ ਬੜੀ ਹੈਰਾਨੀ ਹੁੰਦੀ ਹੈ ਕਈ ਵਾਰੀ ਦੇਖ ਕੇ। ਤੇ ਕਹਿੰਦਾ ਵੀ ਕੀ ਲੱਗਦਾ ਤੁਹਾਨੂੰ ਕੋਈ ਹੋਰ ਜਗ੍ਹਾ ਲੱਭਣਗੇ, ਇੱਥੇ ਤੇ ਆਕਸੀਜਨ ਰਹਿਣੀ ਨਹੀਂ ਹੈ, ਤੇ ਫਿਰ ਕੀ ਕਰਨਗੇ? ਤਾਂ ਮੈਂ ਕਿਹਾ ਕਿ ਇਹ ਆਪਣੇ ਹੱਥੀਂ ਆਪਣੀਆਂ ਜੜ੍ਹਾਂ ਵੱਢ ਰਹੇ ਹਾਂ ਅਸੀਂ। ਅਸੀਂ ਆਪਣੇ ਹੱਥੀਂ ਆਪਣੀਆਂ ਜੜ੍ਹਾਂ ਵੱਢ ਰਹੇ ਹਾਂ, ਹਵਾ 'ਚ ਹੀ ਜ਼ਹਿਰ ਘੋਲ ਰਹੇ ਹਾਂ, ਤੇ ਜੋ ਘੋਲ ਰਹੇ ਹਾਂ ਇਹ ਸਾਡੀ ਆਉਣ ਵਾਲੀ ਪੀੜ੍ਹੀ ਉਸ ਜ਼ਹਿਰ ਨਾਲ ਹੀ ਆਪੇ ਕੁਦਰਤ ਨੇ ਉਸ ਨੂੰ ਜੋ ਕਰਨਾ ਕਰਨਾ ਹੈ। ਆਪਾਂ ਕੀ ਕਰ ਸਕਦੇ ਹਾਂ? ਕੋਈ ਕੁਛ ਨਹੀਂ ਕਰ ਸਕਦਾ। ਸਿਰਫ ਤੇ ਸਿਰਫ ਆਪਣੇ ਲਈ ਅਸੀਂ ਜ਼ਿੰਮੇਵਾਰ ਹੋਣਾ ਹੈ, ਆਪਣੀ ਇਮਾਨਦਾਰੀ, ਕਿਉਂਕਿ ਕਹਿੰਦੇ ਆ ਨਾ ਜਿੱਦਾਂ ਦੀ ਤੁਹਾਡੀ ਨੀਅਤ ਉੱਦਾਂ ਦਾ ਤੁਹਾਨੂੰ ਫਲ ਮਿਲਣਾ। ਤਾਂ ਹਾਂ, ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹਿਣੀ ਸੀ, ਜਿੱਥੇ ਵੀ ਜਗ੍ਹਾ ਮਿਲਦੀ ਹੈ ਜ਼ਰੂਰ ਇੱਕ ਅੱਧਾ ਪੇੜ ਲਗਾਉਣਾ ਸ਼ੁਰੂ ਕਰੋ। ਹਾਂ, ਖੇਤਾਂ ਵਾਲਿਆਂ ਨੇ ਤਾਂ ਲਵਾਉਣ ਨਹੀਂ ਦੇਣੇ, ਉਹਨਾਂ ਨੇ ਤਾਂ ਪੱਟ ਦੇਣੇ ਆ, ਤੇ ਕਿਤੇ ਵੀ ਕੋਈ ਜਗ੍ਹਾ ਆਲੇ ਦੁਆਲੇ ਹੈ ਤੁਹਾਡੇ, ਤੁਹਾਨੂੰ ਲੱਗਦਾ ਖਾਲੀ ਪਈ ਹੈ, ਤਾਂ ਉੱਥੇ ਜ਼ਰੂਰ ਪੇੜ ਲਗਾਓ, ਠੀਕ ਹੈ। 27 ਫਰਵਰੀ 2025 ਵੀਰਵਾਰ ਦਾ ਦਿਨ ਹੈ ਤੇ ਸਵੇਰੇ 8:54 ਤੋਂ ਬਾਅਦ ਮੱਸਿਆ ਦਾ ਪੱਖ ਸ਼ੁਰੂ ਹੋ ਜਾਣਾ, ਠੀਕ ਹੈ। ਧਨਿਸ਼ਟਾ ਨਕਸ਼ਤਰ ਸ਼ਾਮ ਨੂੰ 3:44 ਤੱਕ ਚੱਲੇਗਾ ਤੇ ਉਸ ਤੋਂ ਬਾਅਦ ਤਕਰੀਬਨ ਜੋ ਹੈ ਨਕਸ਼ਤਰ ਚੱਲਣ ਵਾਲਾ ਹੈ ਜੀ ਰਾਹੂ ਦਾ, ਹੈ ਨਾ, ਸੱਤ ਪਿਛਾ ਨਕਸ਼ਤਰ ਚੱਲੇਗਾ ਧਨਿਸ਼ਟਾ ਨਕਸ਼ਤਰ ਤੋਂ ਬਾਅਦ। ਕੁੰਭ ਰਾਸ਼ੀ ਵਿੱਚ ਚੰਦਰਮਾ ਫੱਗਣ ਮਹੀਨੇ ਦੀ ਮੱਸਿਆ, ਬੁੱਧ ਅੱਜ ਮੀਨ ਰਾਸ਼ੀ ਵਿੱਚ ਚਲੇ ਜਾਣਗੇ। ਬੁੱਧ ਜਾਣਗੇ ਜੀ ਮੀਨ ਰਾਸ਼ੀ ਵਿੱਚ ਰਾਤ ਨੂੰ 11:45 ਤੇ। ਮੱਸਿਆ ਦਾ ਪੱਖ ਤੇ ਬੁੱਧ ਰਾਹੂ ਦੀ ਯੁਤੀ ਬਣਨ ਵਾਲੀ ਹੈ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸੂਗੀ, ਵੈਸੇ ਮੈਂ ਤੁਹਾਨੂੰ ਕੱਲ੍ਹ ਬੁੱਧ ਰਾਹੂ ਦੀ ਡਿਸਕਸ਼ਨ ਕਰੂੰਗੀ, ਪਰ ਰਾਸ਼ੀਆਂ ਦਾ ਅੱਜ ਹੀ ਪਾ ਦਿੰਦੇ ਹਾਂ। ਅੱਜ ਮੱਸਿਆ ਦਾ ਪਾਉਂਦੇ ਹਾਂ ਆਪਾਂ, ਹਨਾ, ਤੇ ਕੱਲ੍ਹ ਤੁਹਾਨੂੰ ਬੁੱਧ ਰਾਹੂ ਦੀ ਯੁਤੀ ਦਾ ਪਾਵਾਂਗੇ, ਕਿਉਂਕਿ ਰਾਤ ਨੂੰ 11 ਵਜੇ ਹੀ ਚੇਂਜ ਹੋਣਾ ਹੈ ਤੇ ਰਾਤ 11 ਵਜੇ ਤੋਂ ਬਾਅਦ ਦਾ ਅਗਲਾ ਪੱਖ ਹੋਏਗਾ। ਸੂਰਜ ਚੰਦਰ ਦੀ ਯੁਤੀ ਹੈ, ਸ਼ਨੀ ਵੀ ਨਾਲ ਬਿਰਾਜਮਾਨ ਹੈ, ਨਾਲ ਬੁੱਧ ਵੀ ਚੱਲ ਰਿਹਾ, ਯਾਨੀ ਸੂਰਜ ਬੁੱਧ ਸ਼ਨੀ ਚੰਦਰ ਦੀ ਯੁਤੀ ਬਣੀ ਹੋਈ ਹੈ। ਕੀ ਪ੍ਰਭਾਵ ਪਵੇਗਾ ਤੁਹਾਡੀਆਂ 12 ਰਾਸ਼ੀਆਂ ਤੇ ਮੱਸਿਆ ਦਾ ਪੱਖ ਜਾਣਾਂਗੇ ਆਪਾਂ ਸਿਤਾਰਿਆਂ ਦੇ ਹਿਸਾਬ ਨਾਲ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਦੇਖੇ ਜਾਣ ਤਾਂ ਤੁਹਾਡੇ ਸੁੱਖ ਸਥਾਨ ਦਾ ਮਾਲਕ ਅੱਜ ਸ਼ਨੀ ਚੰਦਰ ਦੀ ਸਾੜ ਸਤੀ ਦਾ ਯੋਗ ਬਣ ਗਿਆ। ਸਾੜ ਸਤੀ ਵੀ ਬਣੀ ਤੇ ਸੂਰਜ ਚੰਦਰ ਦੀ ਜੁੱਤੀ ਵੀ ਬਣੀ ਤੇ ਬੁੱਧ ਸ਼ਨੀ ਦੀ ਜੁੱਤੀ ਵੀ ਬਣੀ। ਸੂਰਜ ਬੁੱਧ ਸ਼ਨੀ ਇਕੱਠੇ ਬੈਠੇ ਸੀ ਨਾ। ਬੁੱਧ ਨੇ ਵੈਸੇ ਅੱਜ ਰਾਤ ਨੂੰ ਹੀ ਚੇਂਜ ਹੋ ਜਾਣਾ ਹੈ, ਪਰ ਨਾਲ ਹੀ ਮੱਸਿਆ ਦਾ ਪੱਖ ਤੇ ਹੁਣ ਰਹਿਣਾ ਹੈ, ਅੱਜ ਦਿਨ ਤੋਂ ਸ਼ੁਰੂ ਹੋ ਕੇ ਅਗਲੇ ਦਿਨ ਤੱਕ ਰਹਿਣਾ ਹੈ ਤੇ ਉਸ ਤੋਂ ਬਾਅਦ ਫੇਰ ਹੀ ਬੁੱਧ ਰਾਹੂ ਤੇ ਆਪਾਂ ਕਹਿ ਦਈਏ ਚੰਦਰ ਦੀ ਜੁੱਤੀ ਬਣ ਜਾਣੀ ਹੈ। ਚਲੋ ਕੋਈ ਨਹੀਂ, ਆਪਾਂ ਦੇਖਣਾ ਹੈ ਕਿ ਅੱਜ ਮੱਸਿਆ ਤੇ ਕੀ ਕਰਨਾ ਹੈ। ਸ਼ਨੀ ਦੇ ਘਰ 'ਚ ਚੰਦਰ ਬਿਰਾਜਮਾਨ, ਇੱਕ ਨਾਰੀਅਲ ਲਓ ਤੇ ਤੁਸੀਂ ਕਿਤੇ ਵੀ ਰੱਖ ਸਕਦੇ ਹੋ। ਇਹ ਨਹੀਂਗਾ ਕਿ ਨਾਰੀਅਲ ਨਾਲ ਕੋਈ ਪਰੇਸ਼ਾਨੀ ਹੱਲ ਹੋ ਜਾਣੀ ਹੈ। ਸੁਣੋ ਨਾਰੀਅਲ ਦਾ ਲੌਜਿਕ, ਕਿਸੇ ਨੇ ਰੱਖਿਆ ਸੀ ਨਾਰੀਅਲ ਰੱਖਣ ਨਾਲ ਕੁਝ ਨਹੀਂ ਹੁੰਦਾ। ਵੈਸੇ ਤਾਂ ਕੁਝ ਵੀ ਨਹੀਂ ਹੁੰਦਾ ਨਾਰੀਅਲ ਰੱਖਣ ਨਾਲ। ਐਨਰਜੀ ਇਹ ਆ ਕਿ ਨਾਰੀਅਲ ਜਿਸ ਤਰ੍ਹਾਂ ਦੀ ਐਨਰਜੀ ਨਾਲ ਬਣਿਆ ਹੈ ਉਸ ਤਰ੍ਹਾਂ ਦੀ ਐਨਰਜੀ ਅਸੀਂ ਕੁਦਰਤ ਨੂੰ ਦੇ ਦੇਣੀ ਹੈ। ਤਾਂ ਤੁਸੀਂ ਇੱਕ ਸ਼ਨੀ ਚੰਦਰ ਦੀ ਜੁੱਤੀ ਹੈ, ਸ਼ਨੀ ਜੋ ਹੈ ਉਹ ਬਾਹਰਲੀ ਲੱਕੜ ਦਾ ਕਾਰਕ ਮੰਨਿਆ ਜਾਂਦਾ। ਜਿੱਦਾਂ ਹੁਣ ਨਾਰੀਅਲ ਦੇ ਬਾਹਰ ਇੱਕ ਬੜੀ ਸਖਤ ਜਿਹੀ ਜਗ੍ਹਾ ਉਹ ਬਣਿਆ ਹੁੰਦਾ ਨਾ ਆਪਾਂ ਕਵਰ ਵਾਲਾ, ਤੇ ਉਹ ਸ਼ਨੀ ਦਾ ਹੋ ਗਿਆ ਤੇ ਵਿੱਚ ਪਾਣੀ ਚੰਦਰ ਦਾ ਹੋ ਗਿਆ। ਇਸੇ ਕਰਕੇ ਸ਼ਨੀ ਚੰਦਰ ਦੀ ਜੁੱਤੀ 'ਚ ਨਾਰੀਅਲ ਜਲ ਪ੍ਰਵਾਹ ਕਰਨ ਨੂੰ ਜਾਂ ਮੰਦਰ ਰੱਖਣ ਨੂੰ ਕਿਹਾ ਜਾਂਦਾ ਹੈ, ਤਾਂ ਤੁਸੀਂ ਰੱਖ ਸਕਦੇ ਹੋ ਮੇਸ਼ ਰਾਸ਼ੀ ਵਾਲੇ, ਠੀਕ ਹੈ। ਮੱਥੇ ਤੇ ਦੁੱਧ ਲਾਣਾ ਭੁੱਲਣਾ ਨਹੀਂ ਹੈ, ਦਿਨ ਵਧੀਆ ਜਾਏਗਾ।
ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਦੇ ਲਈ ਸਿਤਾਰੇ ਦਸਵੇਂ ਸ਼ਨੀ ਚੰਦਰ ਦੀ ਯੁਤੀ ਹੈ ਤੇ ਸੂਰਜ ਚੰਦਰ ਦੀ ਯੁਤੀ ਹੈ। ਥੋੜ੍ਹੇ ਜਿਹੇ ਗੁੜ ਵਾਲੇ ਚੌਲ ਲੈ ਕੇ ਜਲ ਪ੍ਰਵਾਹ ਕਰ ਸਕਦੇ ਹੋ ਤੁਸੀਂ। ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ, ਯਾਤਰਾ ਦੌਰਾਨ ਸਿਹਤ ਦਾ ਧਿਆਨ ਰੱਖੋ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਨੇ ਕਿਸੇ ਧਾਰਮਿਕ ਸਥਾਨ ਤੇ ਅੱਜ ਜ਼ਰੂਰ ਜਾਣਾ, ਮੱਥਾ ਟੇਕਣਾ, ਦਹਿਲੀਜ਼ਾਂ ਤੇ ਨਮਸਕਾਰ ਜ਼ਰੂਰ ਕਰਨੀ ਹੈ। ਕੁਦਰਤ ਨੂੰ ਪਤਾ ਹੈ ਕੀ ਕਰਨਾ ਹੈ, ਕਿਉਂ ਬੈਠੇ ਆ, ਕੀ ਕਰ ਰਹੇ ਆ, ਤਾਂ ਬਸ ਉਹਨੂੰ ਐਨਰਜੀ ਦੇਣੀ ਹੈ ਤੁਸੀਂ। ਮਿਥੁਨ ਰਾਸ਼ੀ ਵਾਲਿਆਂ ਨੇ ਪੰਛੀਆਂ ਨੂੰ ਸਤਨਾਜਾ ਵੀ ਪਾ ਦੇਣਾ ਤੇ ਜੋ ਮੱਸਿਆ ਦੇ ਪੱਖ ਤੇ ਪੰਛੀਆਂ ਨੂੰ ਪਾਇਆ ਗਿਆ ਸੱਤ ਤਰ੍ਹਾਂ ਦਾ ਸਤਨਾਜਾ ਚਾਰ ਗ੍ਰਹਿਾਂ ਨੂੰ ਕਮ ਸੇ ਕਮ ਸ਼ੁੱਧ ਤੇ ਕਰ ਹੀ ਦੇਗਾ, ਸਹੀ ਕਰ ਹੀ ਦੇਗਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਵੀ ਜ਼ਰੂਰੀ ਹੈ ਆਪਣੇ ਵਾਹਨ ਦਾ ਧਿਆਨ ਰੱਖਣਾ, ਆਪਣਾ ਧਿਆਨ ਰੱਖਣਾ, ਸਿਹਤ ਦਾ ਧਿਆਨ ਰੱਖਣਾ। ਸਿਹਤ ਥੋੜ੍ਹੀ ਖਰਾਬ ਰਹੇਗੀ। ਚੰਦਰ ਇੱਕ ਤੇ ਤੁਹਾਡੇ ਲਗਨ ਦਾ ਮਾਲਕ ਉੱਤੇ ਬੈਠ ਗਿਆ ਅੱਠਵੇਂ 'ਚ, ਬੁੱਧ ਪਹਿਲਾਂ ਤੋਂ ਅੱਠਵੇਂ 'ਚ, ਕੱਲ੍ਹ ਨੂੰ ਉੱਥੇ ਨਿਕਲ ਜਾਣਾ, ਥੋੜ੍ਹੀ ਰਿਲੈਕਸ ਮਿਲਣ ਵਾਲੀ ਹੈ। ਇੱਕ ਦੁੱਧ ਦਾ ਪੈਕੇਟ ਲੈ ਕੇ ਤੁਸੀਂ ਜ਼ਰੂਰ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ, ਬੱਚਿਆਂ ਨੂੰ ਵੀ ਖੀਰ ਖਿਲਾ ਸਕਦੇ ਹੋ, ਦਿਨ ਵਧੀਆ ਜਾਏਗਾ। ਲਿਓ ਸਿੰਘ ਰਾਸ਼ੀ ਵਾਲਿਆਂ ਨੇ ਅੱਜ ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ 5-7 ਘੁੱਟ ਪਾਣੀ ਦੇ ਜ਼ਰੂਰ ਪੀਣੇ ਆ। ਉੱਥੇ ਮਾਂ ਦੇ ਪੈਰੀਂ ਹੱਥ ਲਗਾ ਕੇ ਜਾਣਾ ਤੇ ਕਿਤੇ ਵੀ ਜਾਣਾ ਚਾਂਦੀ ਜ਼ਰੂਰ ਕੋਲ ਰੱਖਣੀ ਹੈ, ਕਿਉਂਕਿ ਤੁਹਾਡੇ ਲਗਨ ਦਾ ਮਾਲਕ ਸੂਰਜ ਚੰਦਰ ਦੀ ਯੁਤੀ ਬਣਾ ਰਿਹਾ ਹੈ। ਮਾਤਾ ਪਿਤਾ ਨਾਲ ਬਹਿਸਬਾਜ਼ੀ ਤੋਂ ਬਚਣਾ ਹੈ। ਐ ਨਹੀਂ ਕਿ ਬਸ ਸਭ ਕੁਝ ਖਤਮ ਹੋ ਗਿਆ, ਕੁਝ ਨਹੀਂ ਖਤਮ ਹੋਇਆ, ਵਕਤ ਥੋੜ੍ਹਾ ਜਿਹਾ ਡਿਸਟਰਬ ਹੈ, ਸਭ ਸਹੀ ਹੋ ਜਾਏਗਾ। ਵਰਗੋ ਯਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਛੇਵੇਂ ਸਥਾਨ ਵਿੱਚ ਸੂਰਜ ਬੁੱਧ ਚੰਦਰ ਦੀ ਯੁਤੀ, ਉਹੀ ਦੇਖੋ, ਉਹੀ ਤੁਸੀਂ ਆਪਣੇ ਮੋਬਾਇਲ ਤੇ ਦੇਖੋ ਜੋ ਤੁਹਾਨੂੰ ਲੱਗ ਰਿਹਾ ਕਿ ਕੁਛ ਸਿੱਖ ਰਹੇ ਹੋ, ਕੁਛ ਸਮਝ ਆ ਰਿਹਾ, ਕੁਛ ਤੁਹਾਨੂੰ ਐਨਰਜੀ ਚੰਗੀ ਦੇ ਰਿਹਾ। ਐਵੇਂ ਢਹਿ ਢੇਰੀ ਕਰਨ ਵਾਲੀਆਂ ਕਹਾਣੀਆਂ ਗੱਲਾਂ ਤੇ ਨਾ ਬੈਠੋ ਤੁਸੀਂ। ਕੋਈ ਵੀ ਡਰਾਮੇ ਦੇਖਣ ਦੀ ਬਜਾਏ ਚੰਗੀ ਗੱਲ ਹੈ ਕੋਈ ਸਿੱਖਿਆ ਦਾ ਇੱਕ ਕਿਤਾਬ ਪੜ੍ਹ ਲਓ। ਯਾਨੀ ਕਿ ਬੁੱਧ ਜੋ ਹੈ ਉਹ ਬਹੁਤ ਅੱਛਾ ਹੋਣ ਵਾਲਾ ਹੈ ਤੁਹਾਡਾ ਤੇ ਲਗਨ ਨੂੰ ਦੇਖੇਗਾ, ਉੱਚ ਦੇ ਸ਼ੁੱਕਰ ਨਾਲ ਬੈਠੇਗਾ, ਤਾਂ ਕਮ ਸੇ ਕਮ ਤੁਸੀਂ ਵੈਸੇ ਵੀ ਕਿਤਾਬਾਂ ਖਰੀਦੋ ਤੇ ਕਿਤਾਬ ਰਾਤ ਨੂੰ ਸੌਣ ਤੋਂ ਪਹਿਲਾਂ ਜ਼ਰੂਰ ਪੜ੍ਹਿਆ ਕਰੋ। ਮੱਸਿਆ ਤੇ ਅੱਜ ਤੁਸੀਂ ਕੀ ਕਰਨਾ, ਬੁੱਧ ਨੂੰ ਸ਼ੁਭ ਕਰਨਾ, ਕੰਜਕਾਂ ਨੂੰ ਫਲ ਦੇ ਦੇਣਾ, ਫਲ ਧਾਰਮਿਕ ਸਥਾਨ ਤੇ ਵੀ ਚੜ੍ਹਾ ਸਕਦੇ ਹੋ। ਲਿਬਰਾ ਤੁਲਾ ਰਾਸ਼ੀ ਵਾਲਿਆਂ ਨੂੰ ਥੋੜ੍ਹੀ ਪੇਟ ਦੀ ਪ੍ਰੋਬਲਮ ਤੰਗ ਕਰ ਸਕਦੀ ਹੈ, ਤਾਂ ਉਹਦੇ ਲਈ ਇੱਕ ਤਾਂ ਸ਼ੁਭ ਸ਼ੁਭ ਤੇ ਤੁਹਾਨੂੰ ਕਈ ਦੇਰ ਤੋਂ ਕਹਿ ਰਿਹਾ, ਮਿਸ਼ਰੀ ਦਾ ਸੇਵਨ ਕਰੋ ਤੇ ਮਿਸ਼ਰੀ ਥੋੜ੍ਹੀ ਜਿਹੀ ਲੈ ਕੇ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ, ਬੱਚਿਆਂ ਨੂੰ ਵੀ ਵੰਡ ਸਕਦੇ ਹੋ, ਚੰਗਾ ਰਿਹਾ। ਕਿਤੇ ਵੀ ਜਾ ਰਹੇ ਹੋ 11 ਰੁਪਈਏ ਕੱਢੋ, ਮੱਸਿਆ ਦਾ ਪੱਖ ਹੈ, ਵੱਡੇ ਵਡੇਰਿਆਂ ਦੇ ਨਾਂ ਤੇ ਕਿਸੇ ਜ਼ਰੂਰਤਮੰਦ ਨੂੰ ਦੇ ਦਿਓ, ਚਾਹੇ ਸਫਾਈ ਕਰਮਚਾਰੀ ਨੂੰ ਦੇ ਦਿਓ। ਇਹ ਸਭ ਤੋਂ ਵਧੀਆ ਮੱਸਿਆ ਦਾ ਉਪਾਅ ਹੈ, ਕਿਸੇ ਮਜ਼ਦੂਰ ਨੂੰ ਤੇ ਕਰਮਚਾਰੀ ਨੂੰ ਖਾਣਾ ਖਿਲਾਉਣਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਆਪਾਂ, ਵੈਸੇ ਤਾਂ ਮੰਗਲ ਦਾ ਧਨਿਸ਼ਟਾ ਨਕਸ਼ਤਰ ਮਿੱਤਰ ਹੈ, ਤੁਹਾਡਾ ਕੌਨਫੀਡੈਂਸ ਪੂਰਾ ਬਣੇਗਾ, ਯਾਤਰਾ ਵੀ ਅੱਛੀ ਹੋਏਗੀ। ਜੋ ਤੁਹਾਡਾ ਆਪਣਾ ਨਵਾਂ ਕੰਮ ਖੋਲ੍ਹਣ ਬਾਰੇ ਸੋਚ ਰਹੇ ਹੋ ਉਹਦੇ ਵਿੱਚ ਵੀ ਤੁਹਾਡਾ ਹੱਥ ਜੋ ਪਏਗਾ ਚੰਗਾ, ਮਤਲਬ ਨੇਮ ਫੇਮ ਵਧਣ ਵਾਲਾ ਹੈ ਤੁਹਾਡਾ। ਸਿਤਾਰੇ ਤੁਹਾਡੇ ਚੰਗੇ ਚੱਲ ਪਏ ਆ, ਮਾਰਗੀ ਹੋ ਗਿਆ ਹੈ ਮੰਗਲ, ਇਸ ਤੋਂ ਬਾਅਦ ਇਹਨੇ ਨੌਵੇਂ ਆ ਜਾਣਾ ਤੇ ਚੰਗੀ ਜਗ੍ਹਾ ਤੇ ਖਰਚੇ ਵੀ ਹੋਣਗੇ। ਸ਼ਨੀ ਚੰਦਰ ਦੀ ਯੁਤੀ, ਸੂਰਜ ਚੰਦਰ ਦੀ ਯੁਤੀ ਦੇ ਲਈ ਅੱਜ ਤੁਸੀਂ ਚੱਲਦੇ ਪਾਣੀ 'ਚ ਥੋੜ੍ਹੇ ਜਿਹੇ ਚੌਲ, ਇੱਕ ਚਮਚਾ ਹਲਦੀ ਪਾ ਕੇ ਉਹਨਾਂ ਨੂੰ ਮਿਕਸ ਕਰਕੇ ਪੀਲੇ ਕਰਕੇ ਜਲ ਪ੍ਰਵਾਹ ਕਰੋ, ਰਿਲੈਕਸ ਮਿਲੇਗੀ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਜੀ ਤੀਜੇ ਖਾਨੇ ਵਿੱਚ ਇੱਕ ਤਾਂ ਅਣਚਾਹੇ ਮਨ ਨਾਲ ਕਿਤੇ ਜਾਣਾ ਨਹੀਂ ਹੈ, ਮਨ ਕਰ ਨਹੀਂ ਰਿਹਾ ਤੇ ਡਰਾਈਵਿੰਗ ਰਫ ਕਰ ਰਹੇ ਹੋ, ਚੰਗੀ ਗੱਲ ਨਹੀਂ ਹੈ। ਦੂਜੀ ਗੱਲ, ਥੋੜ੍ਹੀ ਬੈਕ ਪੇਨ ਤੰਗ ਕਰ ਰਹੀ ਹੋਵੇ ਤਾਂ ਜ਼ਰੂਰੀ ਹੈ ਰਸੋਈ 'ਚ ਬੈਠ ਕੇ ਖਾਣਾ ਖਾਣਾ। ਤੀਜਾ ਸਭ ਤੋਂ ਜ਼ਰੂਰੀ ਕੰਮ, ਧਾਰਮਿਕ ਸਥਾਨ 'ਤੇ ਜਾ ਰਹੇ ਹੋ ਤਾਂ ਖੀਰ ਬੱਚਿਆਂ ਨੂੰ ਖਿਲਾ ਸਕਦੇ ਹੋ ਜਾਂ ਖੀਰ ਦਾ ਸਮਾਨ ਉੱਥੇ ਰੱਖ ਵੀ ਸਕਦੇ ਹੋ, ਚੀਨੀ ਤੇ ਚੌਲ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਨੇ ਦੁੱਧ ਮੱਥੇ 'ਤੇ ਸਵੇਰ ਤੋਂ ਲਗਾ ਲੈਣਾ। ਦੋ ਦੁੱਧ ਦੇ ਪੈਕਟ ਲੈ ਕੇ ਅੱਜ ਧਾਰਮਿਕ ਸਥਾਨ 'ਤੇ ਰੱਖ ਦੇਣੇ ਨੇ, ਚੰਗਾ ਜਾਏਗਾ ਦਿਨ, ਕੋਈ ਨੁਕਸਾਨ ਨਹੀਂ ਹੁੰਦਾ। ਬਸ ਮੱਸਿਆ 'ਤੇ ਇਹ ਧਿਆਨ ਰੱਖਣਾ ਤੇ ਥੋੜ੍ਹੀ ਜਿਹੀ ਮੈਡੀਟੇਸ਼ਨ ਕਰ ਲੈਂਦੇ ਹੋ ਤਾਂ ਸਮਝੋ ਸੂਰਜ ਸ਼ਨੀ ਦੀ ਯੁਤੀ ਨਾਲ ਜੋੜਾਂ 'ਚ ਦਰਦ ਵੀ ਥੋੜ੍ਹਾ ਠੀਕ ਹੋ ਜਾਏਗਾ ਕਿ ਸਭ ਅੱਛਾ ਹੈ। ਅਕੇਰੀਅਸ ਕੁੰਭ ਰਾਸ਼ੀ ਵਾਲੇ, ਪਰੇਸ਼ਾਨੀ ਆਈ ਥੋੜ੍ਹੀ ਜਿਹੀ ਸਿਰ 'ਚ ਦਰਦ ਦੀ, ਚੰਦਰ ਹੈ, ਨਜ਼ਲਾ ਜ਼ੁਕਾਮ ਗਲੇ ਦੀ ਪ੍ਰੋਬਲਮ ਪਰੇਸ਼ਾਨ ਕਰ ਰਹੀ ਹੈ, ਤਾਂ ਕੀ ਕਰਨਾ ਜੀ ਤੁਸੀਂ? ਇੱਕ ਤਾਂ ਪਾਣੀ 'ਚ ਦੁੱਧ ਪਾ ਕੇ ਜਾਂ ਗੰਗਾ ਜਲ ਦੀ ਕੁਰਲੀ ਜ਼ਰੂਰ ਕਰ ਲੈਣੀ ਹੈ, ਇਹਦੇ ਨਾਲ ਚੰਦਰ ਲਗਨ 'ਚ ਸ਼ੁਭ ਫਲ ਦੇ ਦਿੰਦਾ, ਧਨ ਵੱਲੋਂ ਕੰਮਕਾਰ ਵੱਲੋਂ ਸੌਖੇ ਰਹੋਗੇ। ਪਾਈਸਿਸ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਸ਼ੁੱਕਰ ਰਾਹੂ ਦੀ ਯੁਤੀ ਲਗਨ ਵਿੱਚ ਹੈ ਤੇ ਸਾਰੇ ਚਾਰ ਗ੍ਰਹਿ ਅੱਜ ਤੁਹਾਡੀ ਰਾਸ਼ੀ ਤੋਂ 12ਵੇਂ ਸਥਾਨ ਵਿੱਚ ਹੈ। ਬਿਜ਼ਨਸ ਕੰਮਕਾਰ ਤੇ ਥੋੜ੍ਹਾ ਠੀਕ ਹੀ ਚੱਲ ਰਿਹਾ, ਪਰਸਨੈਲਿਟੀ ਅੱਛੀ ਹੈ, ਪਰ ਆਲੇ ਦੁਆਲੇ ਤੁਹਾਡਾ ਜੋ ਕੰਮਕਾਰ ਹੈ ਉਹਦੇ ਲਈ ਤੁਹਾਡੇ ਸਾਰਿਆਂ ਦਾ ਸਾਥ ਤੁਹਾਨੂੰ ਮਿਲ ਰਿਹਾ। ਹੁਣ ਧਿਆਨ ਰੱਖਣ ਵਾਲੀ ਗੱਲ ਕੀ ਹੈ ਕਿ ਸ਼ੁੱਕਰ ਨੂੰ ਸ਼ੁਭ ਕਰਨਾ, ਮੱਸਿਆ ਦਾ ਦਿਨ ਹੈ, ਤਾਂ ਹਰਾ ਚਾਰਾ ਲੈ ਕੇ ਆਪਣੇ ਵੇਟ ਜਿੰਨਾ ਗਊਸ਼ਾਲਾ ਪਾ ਜਾਓ, ਇੱਕ ਕਿਸਮ ਦਾ ਉਪਾਅ ਵੀ ਹੋ ਜਾਏਗਾ ਤੇ ਮੱਸਿਆ ਦਾ ਉਪਾਅ ਵੀ ਹੋ ਜਾਏਗਾ ਤੇ ਨਾਲ ਲਗਨ 'ਚ ਬੈਠਾ ਰਾਹੂ, 12ਵੇਂ ਬੈਠਾ ਬੁੱਧ, ਇਹਦਾ ਵੀ ਉਪਾਅ ਹੋ ਜਾਣਾ। ਪੀਲੇ ਰੰਗ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਰੱਖੋ ਤੇ ਪੀਲੀ ਵਸਤੂ ਯਾਨੀ ਕਿ ਚਨੇ ਦੀ ਦਾਲ ਵਗੈਰਾ ਜਾਂ ਕੇਲੇ ਵਗੈਰਾ ਬੱਚਿਆਂ ਨੂੰ ਅੱਜ ਮੱਸਿਆ 'ਤੇ ਵੰਡ ਸਕਦੇ ਹੋ, ਠੀਕ ਹੈ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ। ਹੁਣ ਮੱਸਿਆ ਦਾ ਪੱਖ ਕੁੰਭ ਰਾਸ਼ੀ ਵਿੱਚ ਲੱਗਿਆ ਹੋਇਆ ਹੈ ਤੇ ਮੱਸਿਆ ਤੇ ਸਭ ਨੂੰ ਤਕਰੀਬਨ ਤਕਰੀਬਨ, ਕਿਉਂਕਿ ਚੰਦਰ ਹੁੰਦਾ ਨਹੀਂ ਹੈ, ਮਨ ਤੇ ਕੰਟਰੋਲ ਕਰਨ ਦੇ ਲਈ ਕੱਚੀ ਲੱਸੀ ਦੇ ਨਾਲ ਨਹਾਉਣਾ ਚਾਹੀਦਾ, ਮਤਲਬ ਪਾਣੀ 'ਚ ਦੁੱਧ ਪਾ ਕੇ ਜ਼ਰੂਰ ਨਹਾਉਣਾ ਚਾਹੀਦਾ। ਮਾਨਸਿਕ ਪਰੇਸ਼ਾਨੀ ਜਾਂ ਸਰੀਰਕ ਪਰੇਸ਼ਾਨੀ ਇਹਨਾਂ ਦਿਨਾਂ ਵਿੱਚ ਜ਼ਿਆਦਾ ਹੋਵੇ ਤਾਂ ਕੀ ਕਰੋ, ਸੂਰਜ ਚੰਦਰ ਦੀ ਯੁਤੀ ਨੂੰ ਸ਼ੁਭ ਕਰਨ ਲਈ ਇੱਕ ਤਾਂ ਜਲਦੀ ਉੱਠੋ ਤੇ ਦੂਜਾ ਥੋੜ੍ਹਾ ਜਿਹਾ ਚਾਂਦੀ ਦਾ ਬੂਰਾ ਲੈ ਕੇ ਉਹਨੂੰ ਚਾਹੇ ਪਾਣੀ 'ਚ ਪਾ ਲਓ ਤੇ ਚਾਹੇ ਤੁਸੀਂ ਉਹਨੂੰ ਆਪਣੇ ਕੋਲ ਰੱਖ ਲਓ, ਹੈ ਨਾ, ਤੇ ਉਹਦੇ ਨਾਲ ਚੰਦਰ ਕਾਇਮ ਰਹਿੰਦਾ ਹੈ, ਐਨਰਜੀ ਸ਼ੁਭ ਰਹਿੰਦੀ ਹੈ। ਤੇ ਚੱਲਦੇ ਪਾਣੀ ਦੇ ਵਿੱਚ ਚੌਲ, ਹਲਦੀ, ਦੁੱਧ ਪਾਉਣ 'ਤੇ ਵੀ, ਕਿਉਂਕਿ ਸਿੰਘ ਰਾਸ਼ੀ ਆਪਣੇ ਘਰ ਨੂੰ ਦੇਖ ਰਹੀ ਹੈ, ਤਾਂ ਉਸ ਦਾ ਸ਼ੁਭ ਫਲ ਮਿਲੇਗਾ, ਠੀਕ ਹੈ ਜੀ। ਇਹ ਸੀ ਮੱਸਿਆ ਦਾ ਉਪਾਅ ਤੇ ਹੁਣ ਇਜਾਜ਼ਤ ਦਾ ਸਮਾਂ। ਸਤਿ ਸ਼੍ਰੀ ਅਕਾਲ।